ਸਤਿ ਸ਼੍ਰੀ ਅਕਾਲ ਜੀ ਤੁਹਾਨੂੰ ਸਾਰਿਆਂ ਨੂੰ, ਮੈਂ Palwinder Kaur. ਅੱਜ ਅਸੀਂ ਬੰਦ ਗੋਭੀ ਬਣਾ ਕੇ ਤਿਆਰ ਕਰਾਂਗੇ ਤੇ ਇੱਥੇ ਅਸੀਂ ਬੰਦ ਗੋਭੀ ਦਾ ਫੁੱਲ ਲਿਆ ਸੀ ਤੇ ਇਹਨੂੰ ਹੁਣ ਅਸੀਂ ਕੱਟ ਦਵਾਂਗੇ। ਸਭ ਤੋਂ ਪਹਿਲਾਂ ਇਹਦੀ ਆਪਾਂ ਪਿਛਲੀ ਸਾਈਡ ਕੱਟ ਦਵਾਂਗੇ ਤੇ ਹੁਣ ਅਸੀਂ ਇਹਨੂੰ ਸੈਂਟਰ ਚੋਂ ਕੱਟ ਦਵਾਂਗੇ। ਤੇ ਇਹਨੂੰ ਅਸੀਂ ਇਸ ਤਰ੍ਹਾਂ ਬਰੀਕ ਬਰੀਕ ਇਹਨੂੰ ਕੱਟ ਦਵਾਂਗੇ। ਜਿਸ ਤਰ੍ਹਾਂ ਵੀ ਤੁਸੀਂ ਆਪਣੀ ਇਹਨੂੰ ਪਸੰਦ ਕਰਦੇ ਜੋ ਕੱਟਣ 'ਚ, ਤੁਸੀਂ ਉਸ ਤਰ੍ਹਾਂ ਇਹਨੂੰ ਕੱਟ ਲੈਣਾ। ਤੇ ਸਰਦੀਆਂ ਦੇ ਮੌਸਮ ਦੀ ਸਬਜ਼ੀ ਜ਼ਰੂਰ ਬਣਾਉਣੀ ਚਾਹੀਦੀ ਆ। ਤੇ ਅਸੀਂ ਇਸ ਤਰ੍ਹਾਂ ਇਹਨੂੰ ਬਰੀਕ ਬਰੀਕ ਕੱਟ ਦੇਵਾਂਗੇ। ਜਿਹੜੀ ਗੋਭੀ ਦੇ ਵਿੱਚੋਂ ਇਸ ਤਰ੍ਹਾਂ ਦੀ ਹਾਰਡ ਗੋਭੀ ਨਿਕਲੇ ਉਹ ਅਸੀਂ ਨਹੀਂ ਪਾਵਾਂਗੇ, ਇਹਨੂੰ ਅਸੀਂ ਅਲੱਗ ਕਰ ਦੇਵਾਂਗੇ। ਇੱਥੇ ਸਾਰੀ ਗੋਭੀ ਨੂੰ ਅਸੀਂ ਕੱਟ ਲਿਆ ਸੀ ਤੇ ਹੁਣ ਅਸੀਂ ਇਹਨੂੰ ਟਿੱਕਰੀ 'ਚ ਪਾ ਦੇਵਾਂਗੇ। ਤੇ ਜੇ ਤੁਸੀਂ ਪਹਿਲੇ ਪਸੰਦ ਕਰਦੇ ਗੋਭੀ ਨੂੰ ਧੋਣਾ, ਤੁਸੀਂ ਪਹਿਲੇ ਵੀ ਧੋ ਸਕਦੇ ਗੋਭੀ ਨੂੰ। ਤੇ ਮੈਂ ਪਹਿਲੇ ਵੀ ਧੋਤੀ ਸੀ, ਇੱਕ ਵਾਰੀ ਫੇਰ ਅਸੀਂ ਧੋ ਦੇਵਾਂਗੇ ਇਹਨੂੰ। ਅਸੀਂ ਗੋਭੀ ਵਿੱਚ ਪਾਵਾਂਗੇ ਆਲੂ ਤੇ ਮਟਰ। ਇੱਥੇ ਮੈਂ ਪੌਣਾ ਕੱਪ ਮਟਰ ਕੱਢ ਲਏ ਸੀ ਤੇ ਇੱਥੇ ਅਸੀਂ ਇੱਕ ਵੱਡਾ ਆਲੂ ਕੱਟ ਲਿਆ ਸੀ ਤੇ ਆਲੂ ਪਾ ਕੇ ਅਸੀਂ ਗੋਭੀ ਬਣਾਵਾਂਗੇ। ਗੈਸ ਨੂੰ ਔਨ ਕਰਕੇ ਉੱਪਰ ਅਸੀਂ ਕੜਾਈ ਰੱਖ ਲਈ ਸੀ ਤੇ ਹੁਣ ਅਸੀਂ ਸਰੋਂ ਦਾ ਤੇਲ ਪਾ ਦੇਵਾਂਗੇ। ਤੇ ਸਰੋਂ ਦੇ ਤੇਲ ਦੇ ਵਿੱਚ ਬੰਦ ਗੋਭੀ ਦੀ ਸਬਜ਼ੀ ਬਹੁਤ ਵਧੀਆ ਬਣਦੀ ਹੈ। ਤੇਲ ਪਾ ਕੇ ਅਸੀਂ ਇਹਨੂੰ ਗਰਮ ਕਰ ਦੇਵਾਂਗੇ। ਤੇਲ ਗਰਮ ਹੋ ਗਿਆ ਸੀ, ਹੁਣ ਇੱਕ ਚਮਚਾ ਅਸੀਂ ਜੀਰੇ ਦਾ ਪਾ ਦੇਵਾਂਗੇ ਤੇ ਜੀਰੇ ਨੂੰ ਤੜਕ ਲਵਾਂਗੇ। ਤੇ ਨਾਲ ਹੀ ਪਾ ਦਾਂਗੇ ਅਸੀਂ ਅਦਰਕ ਤੇ ਲਸਣ ਨੂੰ ਮੈਂ ਬਰੀਕ ਕਰ ਲਿਆ ਸੀ, ਕੁੱਟ ਲਿਆ ਸੀ। ਦੋ ਮਿੰਟ ਇਹਨੂੰ ਭੁੰਨ ਲਿਆ ਸੀ। ਹੁਣ ਅਸੀਂ ਪਾ ਦੇਵਾਂਗੇ ਪਿਆਜ਼। ਪਿਆਜ਼ਾਂ ਨੂੰ ਅਸੀਂ ਗੁਲਾਬੀ ਜਿਹਾ ਕਰ ਦੇਵਾਂਗੇ। ਪਿਆਜ਼ਾਂ ਨੂੰ ਤਿੰਨ ਚਾਰ ਮਿੰਟ ਹੋ ਗਏ ਸੀ। ਹੁਣ ਅਸੀਂ ਪਾ ਦੇਵਾਂਗੇ ਹਰੀਆਂ ਮਿਰਚਾਂ ਕੁੱਟ ਕੇ ਤੇ ਨਾਲ ਹੀ ਪਾ ਦੇਵਾਂਗੇ ਅਸੀਂ ਇਹਦੇ ਵਿੱਚ ਨਮਕ, ਅੱਧਾ ਚਮਚਾ ਪਾ ਦੇਵਾਂਗੇ ਕਾਲੀ ਮਿਰਚ, ਅੱਧਾ ਚਮਚ ਪਾਵਾਂਗੇ ਲਾਲ ਮਿਰਚ, ਇੱਕ ਚਮਚਾ ਪਾ ਦੇਵਾਂਗੇ ਧਨੀਆ ਪਾਊਡਰ, ਅੱਧਾ ਚਮਚਾ ਪਾਵਾਂਗੇ ਹਲਦੀ ਪਾਊਡਰ, ਨਾਲ ਹੀ ਪਾ ਦੇਵਾਂਗੇ ਅਸੀਂ ਟਮਾਟਰ। ਤੇ ਹੁਣ ਅਸੀਂ ਇਹਨੂੰ ਤੜਕੇ ਨੂੰ ਮਿਕਸ ਕਰ ਦੇਵਾਂਗੇ।
ਤੇ ਹੁਣ ਅਸੀਂ ਪਾ ਦੇਵਾਂਗੇ ਨਾਲ ਹੀ ਇਹਦੇ ਵਿੱਚ ਆਲੂ। ਆਲੂ ਜਿਹੜੇ ਆ ਪਿਆਜ਼ਾਂ ਦੇ ਨਾਲ ਹੀ ਪੱਕ ਜਾਣਗੇ, ਨਾਲੋਂ ਨਾਲ ਪਿਆਜ਼ ਭੁੱਜ ਜਾਣਗੇ, ਨਾਲੋਂ ਨਾਲ ਆਲੂ ਵੀ ਪੱਕ ਜਾਣਗੇ। ਤੇ ਇੱਥੇ ਅਸੀਂ ਪਾ ਦੇਵਾਂਗੇ ਮਟਰ। ਆਲੂ ਤੇ ਮਟਰਾਂ ਨੂੰ ਅਸੀਂ ਪਹਿਲੇ ਪਕਾ ਲਵਾਂਗੇ। ਜਿਹੜੀ ਗੋਭੀ ਹੁੰਦੀ ਆ ਉਹ ਬਹੁਤ ਜਲਦੀ ਪੱਕ ਕੇ ਤਿਆਰ ਹੁੰਦੀ ਸਨ। ਤੇ ਇਹਨਾਂ ਨੂੰ ਅਸੀਂ ਦੋ ਤਿੰਨ ਮਿੰਟ ਵਾਸਤੇ ਇਸ ਤਰ੍ਹਾਂ ਤੜਕੇ ਦੇ ਵਿੱਚ ਭੁੰਨਾਂਗੇ। ਉਸ ਤੋਂ ਬਾਅਦ ਅਸੀਂ ਇਹਨੂੰ ਢੱਕ ਕੇ ਪਕਾਵਾਂਗੇ। ਚਾਰ ਪੰਜ ਮਿੰਟ ਵਾਸਤੇ ਆਪਾਂ ਲੋ ਫਲੇਮ ਤੇ ਢੱਕ ਕੇ ਪਕਾ ਦੇਵਾਂਗੇ ਇਹਨੂੰ। ਆਲੂ ਪੱਕਦਿਆਂ ਨੂੰ ਪੰਜ ਸੱਤ ਮਿੰਟ ਹੋ ਗਏ ਸੀ ਤੇ ਹੁਣ ਅਸੀਂ ਇਹਦੇ ਵਿੱਚ ਬੰਦ ਗੋਭੀ ਨੂੰ ਪਾ ਦੇਵਾਂਗੇ। ਇੱਥੇ ਅਸੀਂ ਗੋਭੀ ਨੂੰ ਪਾਤਾ ਸੀ ਤੇ ਹੁਣ ਅਸੀਂ ਦੋ ਤਿੰਨ ਮਿੰਟ ਵਾਸਤੇ ਇਹਨੂੰ ਢੱਕ ਦੇਵਾਂਗੇ, ਜਿਹੜੀ ਗੋਭੀ ਉਹ ਬੈਠ ਜਾਏਗੀ। ਹੁਣ ਅਸੀਂ ਸਬਜੀ ਨੂੰ ਮਿਕਸ ਕਰ ਦੇਵਾਂਗੇ। ਸਬਜੀ ਨੂੰ ਅਸੀਂ ਮਿਕਸ ਕਰ ਲਿਆ ਸੀ ਤੇ ਸਬਜੀ ਅਸੀਂ ਇਹ ਹਾਈ ਫਲੇਮ ਤੇ ਪਕਾਵਾਂਗੇ। ਤੇ ਇਹ ਵਾਲੀ ਸਬਜੀ ਨੂੰ ਅਸੀਂ ਢੱਕ ਕੇ ਨਹੀਂ ਪਕਾਉਣੀ, ਨਹੀਂ ਤੇ ਪਾਣੀ ਛੱਡ ਦਿੰਦੀ ਸਬਜੀ। ਤੇ ਸਬਜੀ ਨੂੰ ਅਸੀਂ ਖੁੱਲੇ ਇਸ ਤਰ੍ਹਾਂ ਹੀ ਪਕਾਵਾਂਗੇ। ਸਬਜੀ ਨੂੰ ਮੈਂ ਇੱਕ ਦੋ ਵਾਰੀ ਪਹਿਲੇ ਚੈੱਕ ਕਰ ਲਿਆ ਸੀ ਤੇ ਸਬਜੀ ਨੂੰ ਹੁਣ ਅਸੀਂ ਦੇਖ ਲਵਾਂਗੇ, ਆਲੂਆਂ ਨੂੰ ਦੇਖ ਲਵਾਂਗੇ ਅਸੀਂ। ਆਲੂ ਵੀ ਗਲ ਕੇ ਤਿਆਰ ਹੈ, ਸਬਜੀ ਬਣ ਕੇ ਤਿਆਰ ਹੈ। ਤੁਸੀਂ ਦੇਖ ਸਕਦੇ ਬਹੁਤ ਵਧੀਆ ਇਹ ਸਬਜੀ ਬਣ ਕੇ ਤਿਆਰ ਹੁੰਦੀ ਆ। ਤੇ ਹੁਣ ਅਸੀਂ ਇਹਦੇ ਵਿੱਚ ਪਾ ਦੇਵਾਂਗੇ ਥੋੜਾ ਜਿਹਾ ਗਰਮ ਮਸਾਲਾ ਤੇ ਨਾਲ ਹੀ ਪਾਵਾਂਗੇ ਅਸੀਂ ਇਹਦੇ ਵਿੱਚ ਖੂਬ ਸਾਰਾ ਧਨੀਆ। ਮਿਕਸ ਕਰ ਦੇਵਾਂਗੇ ਤੇ ਸਬਜੀ ਬਣ ਗਈ ਆ। ਗੈਸ ਨੂੰ ਬੰਦ ਕਰ ਦੇਵਾਂਗੇ ਹੁਣ ਅਸੀਂ। ਤੁਸੀਂ ਸਬਜੀ ਦੇਖ ਸਕਦੇ, ਬਹੁਤ ਵਧੀਆ ਸਬਜੀ ਬਣ ਕੇ ਰੈਡੀ ਹੋ ਗਈ ਆ। ਸਬਜੀ ਨੂੰ ਅਸੀਂ ਪਲੇਟ ਵਿੱਚ ਪਾ ਦੇਵਾਂਗੇ। ਇਹ Patta ਗੋਭੀ ਦੀ ਸਬਜੀ ਬਹੁਤ ਜਲਦੀ ਬਣ ਜਾਂਦੀ ਹੈ। ਜੇ ਤੁਹਾਨੂੰ Patta ਗੋਭੀ ਦੀ ਵੀਡੀਓ ਵਧੀਆ ਲੱਗੀ, ਲਾਈਕ ਸ਼ੇਅਰ ਕਮੈਂਟ ਜ਼ਰੂਰ ਕਰ ਦਿਆ ਕਰੋ ਜੀ। ਚੈਨਲ ਨੂੰ ਸਬਸਕ੍ਰਾਈਬ ਕਰ ਦਿਆ ਕਰੋ ਵੀ। ਤੇ ਤੁਸੀਂ ਸਬਜੀ ਦੇਖ ਸਕਦੇ, ਬਹੁਤ ਵਧੀਆ ਇਹ ਸਬਜੀ ਬਣ ਕੇ ਤਿਆਰ ਹੋਈ ਹੈ। ਤੇ ਵੀਡੀਓ ਵੇਖਣ ਦਾ ਬਹੁਤ ਬਹੁਤ ਧੰਨਵਾਦ ਜੀ। ਸਤਿ ਸ਼੍ਰੀ ਅਕਾਲ ਜੀ।